ਮੈਂ ਕਿਵੇਂ ਭੁਲਾਵਾਂ ਪਿਆਰ ਤੇਰਾ ਹੋ, ਮੈਂ ਕਿਵੇਂ ਭੁਲਾਵਾਂ ਪਿਆਰ ਤੇਰਾ, ਤੇਰੀ ਮਮਤਾ ਅਤੇ ਦੁਲਾਰ ਤੇਰਾ। ਖੁਦ ਝੱਲਦੀ ਰਹੀ ਤੱਤੀਆਂ ਹਵਾਵਾਂ, ਖੁਦ ਝੱਲਦੀ ਰਹੀ ਤੱਤੀਆਂ ਹਵਾਵਾਂ, ਮੈਨੂੰ ਕਰਕੇ ਠੰਡੜੀ ਛਾਂ। ਹਰ ਜਨਮ ਦੇਣ ਨਹੀਂ ਦੇ ਸਕਦਾ ਤੇਰੇ ਅਹਿਸਾਨਾਂ ਦਾ ਮਾਣ। ਹਰ ਜਨਮ ਦੇਣ ਨਹੀਂ ਦੇ ਸਕਦਾ ਤੇਰੇ ਅਹਿਸਾਨਾਂ ਦਾ ਮਾਣ। ਜੋ ਖੁਸ਼ੀਆਂ ਨਾਲ ਲਿਆਂਦੀ ਏ, ਮੈਂ ਤੇਰੇ ਲਈ ਉਹ ਰੁੱਤ ਹੋਵਾਂ। ਜੋ ਖੁਸ਼ੀਆਂ ਨਾਲ ਲਿਆਂਦੀ ਏ, ਮੈਂ ਤੇਰੇ ਲਈ ਉਹ ਰੁੱਤ ਹੋਵਾਂ। ਹਰ ਜਨਮ ਬਣੇ ਤੂੰ ਮਾਂ ਮੇਰੀ, ਹਰ ਜਨਮ ਮੈਂ ਤੇਰਾ ਪੁੱਤ ਹੋਵਾਂ। ਹਰ ਜਨਮ ਬਣੇ ਤੂੰ ਮਾਂ ਮੇਰੀ, ਹਰ ਜਨਮ ਮੈਂ ਤੇਰਾ ਪੁੱਤ ਹੋਵਾਂ। ਕਦੇ ਮਿੱਠੀਏ ਮਿੱਠੀਏ ਕਹਿੰਦੀ ਸੀ, ਕਦੇ ਮਿੱਠੀਏ ਮਿੱਠੀਏ ਕਹਿੰਦੀ ਸੀ, ਕਦੇ ਕਹਿੰਦੀ ਸੀ ਸੋਹਣਾ। ਹਰ ਜਨਮ ਦੇਣ ਨਹੀਂ ਦੇ ਸਕਦਾ ਤੇਰੇ ਅਹਿਸਾਨਾਂ ਦਾ ਮਾਣ। ਤੂੰ ਪਾਕ ਪਵਿੱਤਰ ਥਾਂ ਵਰਗੀ, ਹੇ ਮਾਂ, ਹੇ ਮਾਂ, ਹੇ ਮਾਂ। ਤੂੰ ਪਾਕ ਪਵਿੱਤਰ ਥਾਂ ਵਰਗੀ, ਤੇਰੇ ਚਰਨਾਂ ਨੂੰ ਪ੍ਰਣਾਮ। ਹਰ ਜਨਮ ਦੇਣ ਨਹੀਂ ਦੇ ਸਕਦਾ ਤੇਰੇ ਅਹਿਸਾਨਾਂ ਦਾ ਮਾਣ। Thank you very much. ਜੀ ਸਾਰਿਆਂ ਨੇ ਬਹੁਤ ਹੀ ਵਧੀਆ ਬੱਲੇ ਬੱਲੇ ਕਰਾਤੀ ਹੈ, ਸਾਰੇ ਵਾਸਤੇ ਤਾੜੀਆਂ ਇੱਕ ਵਾਰੀ ਜ਼ੋਰਦਾਰ ਮਾਰੋ। ਇੱਕ ਤੋਂ ਇੱਕ ਵੱਧ ਚੜ੍ਹ ਕੇ ਪਰਫਾਰਮੈਂਸ। ਮੈਡਮ ਵੀ ਕਹਿ ਰਹੇ ਸੀ, ਕਹਿੰਦੇ ਮੈਂ ਤਾਂ ਮੈਨੂੰ ਤਾਂ ਗਾਏ ਨੂੰ ਵੀ ਕਿੰਨੀ ਦੇਰ ਹੋ ਗਈ ਤੇ ਵੀ ਮੈਂ ਮੇਰੇ ਤੋਂ ਵੀ ਤਾਂ ਮੈਨੂੰ ਧੱਕੇ ਨਾਲ ਹੀ ਗਵਾਤਾ ਵੀ ਜਿਹਦਾ ਵੀ ਮਨ ਕਰੇ ਵੀ ਇੰਨਾ ਇੰਜੋਏ ਕਰ ਰਹੇ ਆ। ਦੇਖੋ, ਜਿਸ ਪਰਿਵਾਰ ਦੇ ਵਿੱਚ ਖੁਸ਼ੀਆਂ ਹੋਣ ਨਾ ਜੀ, ਉਹ ਹਮੇਸ਼ਾ ਹੀ ਪਰਿਵਾਰ ਵੱਧਦਾ ਫੁੱਲਦਾ। ਸਾਡੀ ਮਾਤਾ, ਸਾਡੀ ਮਾਂ ਕਿਹਾ ਕਰਦੇ ਸੀ ਵੀ ਅਗਰ ਕਿਸੇ ਬੱਚੇ ਦਾ ਰਿਸ਼ਤਾ ਕਰਨ ਜਾਣਾ ਨਾ ਜੀ ਕਿਸੇ ਦੇ ਘਰੇ, ਤਾਂ ਉਸ ਘਰ ਦੀਆਂ ਗ੍ਰਹਿਣੀਆਂ ਨੂੰ, ਉਸ ਘਰ ਦੀਆਂ ਜਨਾਨੀਆਂ ਨੂੰ ਦੇਖ ਲਓ, ਜੇ ਉਹਨਾਂ ਦੇ ਘਰ ਤੇ ਮੁਸਕਰਾਹਟ ਹੈ ਨਾ ਮੂੰਹ ਤੇ, ਤਾਂ ਤੁਸੀਂ ਰਿਸ਼ਤਾ ਕਰ ਦਿਓ। ਜੇ ਜੇ ਤੁਹਾਨੂੰ ਲੱਗਦਾ ਨਾ, ਜਿਵੇਂ ਇੱਕ ਨਾਟਕ ਦਿਖਾਇਆ ਸੀ ਆ ਭੈਣਾਂ ਨੇ ਵੀ ਉਹ ਉਹ ਪਤੀਲੇ ਪਤੂਲੇ ਭਗਾ ਕੇ ਮਾਰੇ ਸੀ, ਜੇ ਇਹੋ ਜਿਹਾ ਮਾਹੌਲ ਲੱਗਦਾ ਤੇ ਚੁੱਪ ਕਰਕੇ ਬਿਨਾਂ ਦੱਸੇ ਘਰੋਂ ਬਾਹਰ ਆ। ਤੇ ਬਹੁਤ ਹੀ ਬਹੁਤ ਹੀ ਸਾਰਿਆਂ ਨੇ ਪਿਆਰਾ ਡਾਂਸ ਵੀ ਕੀਤਾ, ਪਿਆਰੇ ਪਿਆਰੇ ਗਾਣੇ ਵੀ ਗਾਏ ਹੈ, ਤੇ ਜਿਨ੍ਹਾਂ ਦਾ ਆਪਣਾ ਮਨ ਕਰ ਰਿਹਾ ਸੀ, ਆਪਣੇ ਮਨ ਦੇ ਨਾਲ ਐਨ ਤਸੱਲੀ ਦੇ ਨਾਲ, ਮਨ ਦੇ ਨਾਲ ਸਾਰਿਆਂ ਨੇ ਇੰਜੋਏ ਕਰਿਆ ਤੇ ਆਪ ਖੁਦ ਵੀ ਇੰਜੋਏ ਕਰਦੇ ਆ। ਮੈਂ ਤਾਂ ਸੱਚੇ ਪਾਤਸ਼ਾਹ ਅੱਗੇ ਇਹੀ ਅਰਦਾਸ ਕਰੂੰਗਾ ਵੀ ਜਿਹੜੀਆਂ ਫੈਮਿਲੀਜ਼ ਸਾਡੇ ਵਿੱਚ ਇੰਨੀਆਂ ਬੈਠੀਆਂ, ਇਹ ਸੱਚੇ ਪਾਤਸ਼ਾਹ ਨੇ, ਪ੍ਰਮਾਤਮਾ ਨੇ, ਭਗਵਾਨ ਨੇ, ਰਾਮਚੰਦਰ ਜੀ ਨੇ ਇਹਨਾਂ ਤੇ ਇੰਨੀ ਕਿਰਪਾ ਕੀਤੀ ਹੋਈ ਹੈ ਵੀ ਇਸ ਪ੍ਰਮਾਤਮਾ ਇਹਨਾਂ ਨੂੰ ਹਮੇਸ਼ਾ ਹੀ ਹਮੇਸ਼ਾ ਹੀ ਏਦਾਂ ਹੀ ਖੁਸ਼ ਰੱਖੇ, ਇਹਨਾਂ ਦੇ ਪਰਿਵਾਰ ਦੀ ਚੜ੍ਹਦੀ ਕਲਾ ਰੱਖੇ ਤੇ ਹਮੇਸ਼ਾ ਹੀ। ਮੈਂ ਇੱਕ ਛੋਟਾ ਜਿਹਾ ਮਾਂ ਤੇ ਦੋ ਲਾਈਨਾਂ ਸੁਣਾਉਂਗਾ।